ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਆਈ ਤੁਸੀਂ ਵੀ ਠੀਕ ਹੋ, ਅਸੀਂ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ। ਸਵੇਰੇ ਸਵੇਰੇ ਆਪਾਂ ਕਰ ਚੁੱਕੇ ਸਟਾਰਟਿੰਗ ਆਪਦੇ ਕੰਮ ਦੀ, ਤੇ ਜਿਹਨੂੰ ਸਾਡਾ ਵਲੌਗ ਬਕਵਾਸ ਲੱਗਦਾ ਉਹਨਾਂ ਦੇਖੇ ਜਾ ਸਕਦਾ। ਤੇ ਜਿਹੜੇ ਭੈਣ ਭਰਾ ਆਪਣਾ ਕਮੈਂਟ ਵਧੀਆ ਕਰਦੇ ਹੈਗੇ, ਮੋਟੀਵੇਸ਼ਨ ਦਿੰਦੇ ਹੈਗੇ ਕੰਮ ਲਈ, ਠੀਕ ਆ ਨਾ, ਉਹਨਾਂ ਦਿਲ ਤੋਂ ਧੰਨਵਾਦ ਜੀ। ਤੇ ਆਪਾਂ ਸਵੇਰੇ ਸਟਾਰਟ ਕਰਦੇ ਕਿਉਂਕਿ ਠੰਡ ਹੁੰਦੀ ਬਹੁਤ ਜ਼ਿਆਦਾ ਸਵੇਰੇ ਸਵੇਰੇ, ਜੇ ਪਸ਼ੂਆਂ ਦਾ ਧਾਰ ਬੁਰਾ ਹਾਲ ਹੋ ਜਾਂਦਾ, ਗੋਹਾ ਵੀ ਚੱਕਦਾ, ਬਸ ਕੱਲਾ ਸੰਭਰਨ ਵਾਲਾ ਰਹਿ ਗਿਆ। ਤੇ ਤੁਹਾਨੂੰ ਦਿਖਾਉਣੇ ਆ ਹੁਣ ਮੈਂ ਮੇਲ ਹੁਣ ਬੈਂਚ ਖੁੱਲ੍ਹਾ ਛੱਡਿਆ ਹੋਇਆ ਗਾ ਵੀ ਉਹ ਤੋਰਾ ਫੇਰਾ ਕਰ ਲੂਗੀ, ਉਹ ਫਿਰਦੀ ਆ। ਪਹਿਲਾਂ ਮੈਂ ਰੋਟੀ ਇੱਕ ਖਵਾ ਕੇ ਹਟੀ ਹੈਗੀ। ਬੱਕਰੀ ਵਾਲੇ ਨੇ ਕਿਹਾ ਸੀ ਇੱਕ ਰੋਟੀ ਨੂੰ ਟ੍ਰੇਨਾਂ ਰੋਜ਼ ਖਵਾਉਣੀ ਹੈਗੀ ਵੀ ਤਾਂ ਹੀ ਇਹ ਗਰੋ ਕਰੂਗੀ। ਅੱਗੇ ਖੁੱਲ੍ਹੀ ਨਹੀਂ ਸੀ ਰਹਿੰਦੀ, ਤਾਂ ਕਰਕੇ ਕਹਿੰਦੇ ਪੱਕੜ ਹੋ ਜੂਗੀ, ਤਾਂ ਕਰਕੇ ਹੁਣ ਇਹਨੂੰ ਖੁੱਲ੍ਹੀ ਛੱਡਿਆ ਹੋਇਆ ਗਾ ਮੇਰਾ ਵੀ ਖੁੱਲ੍ਹੀ ਰਹੂਗੀ, ਬੈਂਚ ਤੋਰਾ ਫੇਰਾ ਕਰੂਗੀ, ਤਾਂ ਕਰਕੇ ਇਹਦੀ ਗਰੋ ਹੋ ਸਕੇ। ਤੇ ਚਲੋ ਹੁਣ ਦੇਖੋ ਹੁਣ ਅੱਜ ਦਾ ਰੂਟੀਨ। ਮਿਲੋ ਇਹਨੂੰ ਹੁਣ ਚੋਕਰ ਖਵਾਉਂਦੇ ਕੱਲਾ ਕੱਲਾ। ਜੇ ਚੋਕਰ ਖਾਊਗਾ ਨਾ, ਉਹਦੇ ਲਈ ਇਹ ਬੈਨੀਫਿਟ ਹੈਗਾ। ਇਹਦੀ ਮਾਂ ਨੂੰ ਮੈਂ ਇੱਕ ਰੋਟੀ ਨੂੰ ਖਵਾ ਚੁੱਕੀ, ਚੋਕਰ ਖਵਾ ਚੁੱਕੀ ਹਾਂ, ਹੁਣ ਰਹਿ ਗਈ ਮੇਲੋ। ਮੇਲੋ ਨੂੰ ਆਪਾਂ ਜ਼ਰੂਰ ਚੋਕਰ ਖਵਾਵਾਂਗੇ, ਜਿੰਨਾ ਕੁ ਖਾ ਸਕਦੇ ਉਹਨਾਂ ਕੁ ਤਾਂ ਖਵਾਵਾਂਗੇ। ਹੁਣ ਅੱਜ ਪੱਠੇ ਵੱਢੇ ਨਹੀਂ ਹੈਗੇ ਆਪਾਂ ਨੇ, ਤਾਂ ਕਰਕੇ ਜਿਹੜਾ ਆਹ ਵਾਲਾ ਚੋਕਰ ਆ ਜਾਂ ਕਹਿੰਦੇ ਕਣਕ ਪੱਠ ਨੂੰ ਜ਼ਰੂਰ ਖਵਾਉਣੇ ਚਾਹੀਦੇ ਹੈਗੇ। ਆਹ ਦੇਖੋ, ਆ ਜਾ ਪੁੱਤ, ਆ ਜਾ। ਹੂੰ ਉਰੇ ਆ ਜਾ, ਤੇ ਰੋਲੇਂਗੀ ਨਹੀਂ, ਖਾ ਲਾ। ਕਿਉਂਕਿ ਬੱਕਰੀ ਦੇ ਮੂਹਰੇ ਤੇ ਹਰ ਇੱਕ ਚੀਜ਼ ਹੋਣੀ ਚਾਹੀਦੀ ਹੈ, ਕੁਛ ਨਾ ਕੁਛ, ਪੱਠੇ, ਘਾਹ ਫੂਸ, ਸਾਰਾ ਕੁਛ, ਨਿੰਮ ਵਗੈਰਾ, ਫੇਰ ਇਹ ਨਾ ਇਹ ਗਰੋ ਕਰਦੇ ਨੇ। ਅੱਗੇ ਘੱਟ ਖਾਂਦੇ ਸੀ, ਜਦੋਂ ਦੀ ਰੋਟੀ ਖਵਾਉਣ ਲੱਗਿਆ ਉਦੋਂ ਦੇ ਸਾਰਾ ਕੁਛ ਖਾਂਦੇ ਰੱਜ ਕੇ। ਤੇ ਬਾਕੀ ਅੱਜ ਮੈਂ ਪਸ਼ੂ ਨਵਾਏ ਨਹੀਂ ਹੈਗੇ ਕਿਉਂਕਿ ਠੰਡ ਆ ਗਈ, ਕਿਉਂਕਿ ਸੁੱਕੀ ਠੰਡ ਤੁਹਾਨੂੰ ਪਤਾ ਹੁੰਦਾ ਵੀ ਪਸ਼ੂਆਂ ਨੂੰ ਵੀ ਮਾਰ ਕਰ ਜਾਂਦੀ ਹੁੰਦੀ ਆ, ਤਾਂ ਕਰਕੇ ਅੱਜ ਮੈਂ ਪਾਣੀ ਪਿਆ ਕੇ ਐਂ ਬੰਨ੍ਹਤੇ। ਤੇ ਹੁਣ ਤੁਸੀਂ ਕੱਟੀਆਂ ਦਾ ਵੀ ਦੱਸੋ ਵੀ ਕਿਵੇਂ ਲੱਗਦਾ ਤੁਹਾਨੂੰ, ਕੋਈ ਪਰਸੈਂਟ ਫਰਕ ਪਿਆ ਕਿ ਨਹੀਂ। ਇੱਕ ਕੱਟੀ ਉਹ ਖੜੀ ਆ, ਇੱਕ ਕੱਟੀ ਆਹ ਖੜੀ ਆ, ਠੀਕ ਆ, ਤੇ ਇੱਕ ਕੱਟੀ ਆਹ ਖੜੀ ਆ। ਚਲੋ ਹੁਣ ਮੇਲੋ ਖਾਈ ਜਾਂਦੀ ਹੈਗੀ ਚੌਕਰ। ਹੁਣ ਸਾਨੂੰ ਹਰੇਕ ਕਹਿੰਦਾ ਗਾ ਵੀ ਤੁਸੀਂ ਚੱਜ ਨਾਲ ਉਹ ਨਹੀਂ ਕਰਦੇ, ਇਹ ਖਵਾਉਂਦੇ, ਕਿਉਂਕਿ ਖਾਂਦੀ ਨਹੀਂ ਸੀਗੀ, ਢਿੱਡਲ ਜਿਹੀ ਬਣੀ ਜਾਂਦੀ ਸੀਗੀ। ਹੁਣ ਮੈਂ ਬੱਚੇ ਨੂੰ ਗੇੜੇ ਦਵਾਏ ਹੈਗੇ, ਇਹਦੇ ਮਗਰ ਮੇਰੇ ਮਗਰ ਬਹੁਤ ਭੱਜੀ ਹੈਗੀ, ਰੋਟੀ ਫੜ ਕੇ ਮੈਂ ਬਹੁਤ ਭਜਾਈ ਹੈ। ਚਲੋ ਦੇਖਦੇ ਹਾਂ, ਕੋਸ਼ਿਸ਼ ਤਾਂ ਜਾਰੀ ਹੈ ਵੀ ਮਿਹਨਤ ਰੰਗ ਲਿਆਉਂਦੀ ਹੈ ਕਿ ਨਹੀਂ। ਬਹੁਤ ਸ਼ੌਂਕ ਨਾਲ ਖਾਣ ਲੱਗੀ, ਅੱਗੇ ਖਾਂਦੀ ਨਹੀਂ ਸੀ ਚੌਕਰ ਇਹ। ਦੇਖ ਸਕਦੇ ਹੋ ਕੀ ਕਰੀ ਜਾਂਦੀ ਤੂੰ, ਕਾਲੇ ਪਟਾਕੇ ਚਲਾਈ ਜਾਂਦੀ ਆ? ਹੈਂ
ਉਹ ਕਬੂਤਰ ਜਿਹੇ ਬੈਠੇ ਸੀ।
ਹੈਂ
ਕਬੂਤਰ ਬੈਠੇ।
ਹਾਂ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਸਬਜ਼ੀ ਤੇ ਪੱਠੇ ਐਵੇਂ ਬਹੁਤ ਵਧੀਆ ਹੋਏ ਹੈਗੇ। ਤੇ ਆਹ ਗੋਭੀ ਵੀ ਗਰੋ ਕਰਨ ਲੱਗ ਗਏ, ਤੇ ਲਸਣ, ਗੋਭੀ, ਹਾਂ ਆਪਣੇ ਆਲੂ ਆ ਗਏ, ਗਾਜਰਾਂ, ਐਨੀਥਿੰਗ। ਸਬਜ਼ੀ ਤਾਂ ਸਾਰੀ ਵਧੀਆ ਹੈਗੀ, ਕੋਈ ਇੱਦਾਂ ਸੀਗਾ। ਦੇਖ ਸਕਦੇ ਹੋਗੇ ਟਮਾਟਰ ਆ ਕੇ ਵਿੱਚ ਮਟਰ ਵੀ ਲਾਏ ਹੋਏ ਹੈਗੇ।
ਉਹ ਮੈਡਮ ਮੇਰੀ ਪੜਾਕੇ ਚਲਾਈ ਜਾਂਦੀ ਆ। ਛੋਲੇ ਵੀ ਥੋੜੇ ਥੋੜੇ ਹੁਣ ਲੱਗ ਗਏ ਗਰੋ ਕਰਨ। ਆਹ ਵਾਲੇ ਛੋਲੇ ਬੀਜੇ ਹੋਏ ਹੈਗੇ। ਆ ਮੇਥੀ ਦਾ ਪਤਾ ਨਹੀਂ ਕੀ ਚੱਕਰ ਪਿਆ, ਨਾ ਤਾਂ ਮੇਥੀ ਹੋਈ ਆ, ਮੇਥੀ ਤਾਂ ਇਹ ਥੋੜੇ ਮੋਟੇ ਹੋ ਗਏ ਤੇ ਉਹ ਪਾਲਕ ਬਸ ਅੱਧ ਖੁਦਲੀ ਪਾਲਕ ਹੋਈ ਆ। ਆਹ ਹੈਗੀ ਗੱਠ ਗੋਭੀ ਦੀ ਪਨੀਰੀ, ਜਿਹਨੇ ਲੈਣੀ ਹੋਈ ਕਮੈਂਟ ਕਰ ਸਕਦੇ ਹੋ। ਤੇ ਆਹ ਵਾਲੇ ਹੈਗੇ ਆਪਣੇ ਮੇਥੀ, ਤੁਸੀਂ ਦੇਖ ਸਕਦੇ ਹੋ। ਮੈਂ ਧਨੀਆ ਬੀਜਿਆ ਸੀ, ਵਿੱਚ ਇਹ ਥੋੜੀ ਘਣੀ ਪਾਲਕ ਸੀਗੀ ਤੇ ਆਈ ਨੋ ਪਤਾ ਨਹੀਂ ਕੀ ਰੀਜ਼ਨ ਆਇਆਗਾ, ਨਾ ਧਨੀਆ ਹੋਇਆ ਨਾ ਪਾਲਕ ਹੋਈ ਹੈ ਚੱਜ ਨਾਲ। ਇੱਧਰੋਂ ਵਾਲੇ ਉਹ ਤਾਂ ਵਧੀਆ ਹੋ ਗਈ ਹਜੇ। ਹਾਂ, ਮੇਰੇ ਨਿੰਬੂਆਂ ਦਾ ਬੂਟਾ ਕਿੱਦਾਂ ਦਾ ਹੋ ਚੁੱਕਿਆ ਗਾ, ਪਤਾ ਨਹੀਂ ਕੀ ਬਿਮਾਰੀ ਪੈਂਦੀ ਆ। ਸਾਡੇ ਮੇਥੇ ਪਹਿਲਾਂ ਲਾਏ ਹੋਏ ਹੈਗੇ। ਹਾਂ, ਵਾਲੀ ਗੋਭੀ ਆ, ਪੱਤੇ ਤਾਂ ਕਿੱਡੇ ਕਿੱਡੇ ਹੋ ਜਾਂਦੇ, ਗੋਭੀ ਮਗਰੋਂ ਨਿਕਲਦੀ ਆ। ਚਲੋ ਘਰ ਦੀ ਸਬਜ਼ੀ ਤਾਂ ਘਰ ਦੀ ਹੁੰਦੀ ਹੈਗੀ ਤੇ ਐਵੇਂ ਕਹੀਏ ਔਰਗੈਨਿਕ ਸਬਜ਼ੀ ਆ। ਮੈਨੂੰ ਬਾਹਰਲੀ ਗੋਭੀ ਬਿਲਕੁਲ ਵਧੀਆ ਨਹੀਂ ਲੱਗਦੀ, ਕੋਈ ਵੀ ਸਬਜ਼ੀ, ਤੇ ਮੈਨੂੰ ਘਰ ਦੀ ਸਬਜ਼ੀ ਵਧੀਆ ਲੱਗਦੀ, ਖਾਸ ਕਰਕੇ ਗੋਭੀ, ਤੁਹਾਨੂੰ ਪਤਾ ਹੀ ਆ। ਤੇ ਆ ਆਪਣੇ ਮੇਥੇ ਹੋਏ ਹੋਏ ਪਹਿਲਾਂ ਦੇ ਬੀਜੇ ਹੋਏ ਹੈਗੇ ਇੱਥੇ। ਤੇ ਆਹ ਕੀ ਪਤਾ ਨਹੀਂ ਕੀ ਬਣ ਗਿਆ ਵੀ ਜਿਹੜੇ ਆਹ ਵਾਲੀ ਆਪਣਾ ਕਿੰਨੂਆਂ ਦਾ ਬੂਟਾ ਸੀਗਾ, ਇਹਦੇ ਪੱਤੇ ਪੀਲੇ ਹੋ ਕੇ ਡਿੱਗਣ ਲੱਗ ਗਏ, ਮਤਲਬ ਪੱਤਝੜ ਆਉਂਦੀ ਹੋਊ ਰੁੱਤ ਇਹਨਾਂ ਦੀ ਵੀ। ਤੇ ਆਹ ਦੇਖੀ ਮੇਲੋ ਸਾਰੀ ਗੋਭੀ ਦੇ ਇੱਥੋਂ ਛੱਡੀ ਹੋਈ ਸੀ ਨਾ, ਸਾਰੇ ਫੁੱਲ ਖਾ ਗਈ, ਆਹ ਵਾਲੇ ਪੱਤੇ ਸਾਰੇ ਖਾ ਗਈ। ਚਲ ਪੜਾਕੇ ਚਲਾ ਲਏ, ਹੁਣ ਤਾਂ ਆਪਾਂ ਵੀ ਕੰਮ ਕਰੀਏ। ਚਲੋ ਪੂਰੀ ਤਰ੍ਹਾਂ ਖਾਣ, ਚਲ ਸ਼ੁਕਰ ਹੁਣ ਤਾਂ ਖਾਣ ਲੱਗ ਗਈ।
ਹਾਂਜੀ, ਆਪਾਂ ਪਾ ਰਹੇ ਹਾਂ ਤੂੜੀ ਪਸ਼ੂ ਨੂੰ। ਆਪਾਂ ਸਾਰੇ ਪਸ਼ੂ ਨੂੰ ਹੁਣ ਤੂੜੀ ਪਾ ਰਹੇ ਹਾਂ। ਇਹ ਹੈਗੀ ਸਾਡੀ ਕੇਲਨ ਕਿਸੇ ਰਾਣੋ, ਹਾਂ ਰਾਣੋ, ਇਹ ਬਹੁਤ ਮਾਰਦੀ ਹੈ ਸਿੰਘ। ਹੁਣ ਆਪਾਂ ਪਾ ਰਹੇ ਹਾਂ ਤੂੜੀ।
ਹਾਂਜੀ, ਹੁਣ ਆਪਾਂ ਤੂੜੀ ਪਾਉਣੇ ਆਗੇ, ਕਿਉਂਕਿ ਅੰਦਰਲੀ ਆਪਾਂ ਇਹ ਤੂੜੀ ਪਾ ਰਹੇ ਹਾਂ, ਇਹ ਸ਼ਾਮ ਦੀ ਤੂੜੀ ਹੈਗੀ ਹੈਗੀ, ਕਿਉਂਕਿ ਮੈਂ ਪਹਿਲਾਂ ਹੀ ਇਹ ਪਾ ਕੇ ਰੱਖ ਦਿੰਦੀ ਹੁੰਦੀ ਹੈਗੀ। ਸਵੇਰੇ ਸਵੇਰੇ ਆਪਾਂ ਸਾਰਾ ਆਹ ਵਾਲੀ ਖੁਰਲੀ ਦੋਨੇ ਤੇ ਅੰਦਰਲੀ ਖੁਰਲੀ ਜਿੰਨੀ ਜਿੰਨੀ ਲੋੜ ਆ ਉਨੀ ਉਨੀ ਤੂੜੀ ਪਾ ਕੇ ਰੱਖਾਂਗੇ ਆਪਾਂ। ਪਾਇਆ ਦੁੱਧ ਹੈਂ? ਉਹ ਬਸ ਉਹ ਡਾਕਟਰਾਂ ਦਾ ਰਹਿ ਗਿਆ ਇੱਕ ਇੱਕ ਗੌਤਮ।
ਜ਼ਿੰਦਗੀ 'ਚ ਹਰ ਕੰਮ ਕਰਨਾ, ਹਰ ਕੁਛ। ਕਹਿੰਦੇ ਹੁੰਦੇ ਬੰਦਾ ਨਾ ਇਹ ਕਹਿੰਦਾ ਅਸੀਂ ਔਖੇ ਆ, ਪਤਾ ਨਹੀਂ ਜਿਹੜੇ ਬਲੌਗ ਬਣਾਉਂਦੇ ਆ ਸੌਖੇ ਆ। ਬਾਈ ਜ਼ਿੰਦਗੀ ਬਹੁਤ ਮੁਸ਼ਕਿਲ ਆ, ਬਹੁਤ ਔਖੀ ਆ, ਇੰਨੀ ਔਖੀ ਆ ਕਿ ਸਮੇਂ ਸਮੇਂ ਨਾਲ ਚੱਲਣਾ, ਸਮੇਂ ਸਮੇਂ ਨਾਲ ਕੰਮ ਕਰਨਾ। ਟੈਨਸ਼ਨਾਂ ਨੇ ਦਿਮਾਗ ਖਾਧਾ ਪਿਆ। ਥੋੜ੍ਹਾ ਸ ਪਸ਼ੂਆਂ ਦਾ ਕੰਮ ਸਟਾਰਟ ਕੀਤਾ ਸੀਗਾ, ਉਹਦੇ ਵਿੱਚ ਵੀ ਗਾਵਾਂ ਨੇ ਸਾਨੂੰ ਬਹੁਤ ਜ਼ਿਆਦਾ ਘਾਟਾ ਪਾਇਆ। ਬਟ ਹੁਣ ਕੰਨ ਹੋ ਗਿਆ ਵੀ ਗਾਂ ਨਹੀਂ ਰੱਖਣੀ ਤਾਂ ਨਹੀਂ ਰੱਖਣੀ, ਬਸ ਹੁਣ ਮੈਂ ਮੱਝਾਂ ਰੱਖੂੰ। ਬਸ ਇਹੀ ਗੱਲ ਆ, ਪਰਮਾਤਮਾ ਨੂੰ ਵੀ ਇਹਨਾਂ ਨੂੰ ਤੰਦਰੁਸਤੀ ਦੇਵੇ। ਤੇ ਬਸ ਮੱਝਾਂ ਵਾਲੀ ਉਹ ਕਰਨਾ, ਗਾਂ ਦਾ ਤਾਂ ਅਸੀਂ ਹੁਣ ਬਾਈਕਾਟ ਹੀ ਕਰਤਾ ਵੀ ਗਾਂ ਤਾਂ ਲੈਣੀ ਹੀ ਨਹੀਂ, ਕਿਉਂਕਿ ਮੱ- ਗਾਵਾਂ ਨੇ ਸਾਡੇ ਕੰਨੀ ਹੱਥ ਲਵਾ ਤੇ। ਤੇ ਚਲੋ ਤੁਹਾਨੂੰ ਕੋਈ ਇੱਕ ਗੁੱਡ ਨਿਊਜ਼ ਫੇਰ ਦੇਵਾਂਗੇ, ਉਹਨੇ ਆਪਾਂ ਆਪਦਾ ਕੰਮ ਕਰਦੇ ਹਾਂ। ਹਾਂਜੀ, ਆਪਣਾ ਸਾਰਾ ਕੰਮ ਹੋ ਗਿਆ ਫਿਨਿਸ਼, ਹੋ ਗਿਆ ਡਨ, ਤੇ ਸਾਰਾ ਕੰਮ ਇੱਧਰੋਂ ਆਪਾਂ ਨਿਬੇੜਤਾ ਸੀਗਾ। ਤੇ ਚਲੋ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।